ਬੰਗਾ ਸ਼ਹਿਰ ਅੰਦਰ ਲੁਟੇਰਿਆਂ ਅਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨਜ਼ਰ ਆ ਰਹੇ ਹਨ ਕਿ ਜੋ ਚੀਜ਼ ਉਹਨਾਂ ਨੂੰ ਪਸੰਦ ਆਉਂਦੀ ਹੈ, ਉਹ ਜਾਂ ਤਾਂ ਉਸ ਨੂੰ ਚੋਰੀ ਕਰ ਲੈਂਦੇ ਹਨ ਜਾਂ ਫਿਰ ਲੁੱਟ ਕੇ ਲੈ ਜਾਂਦੇ ਹਨ, ਜਦੋਂ ਕਿ ਪੁਲਿਸ ਬੇਵੱਸ ਜਿਹੀ ਨਜ਼ਰ ਆ ਰਹੀ ਹੈ। ਕੁਝ ਇਸ ਤਰ੍ਹਾਂ ਦਾ ਅੱਜ ਉਸ ਵੇਲੇ ਵੇਖਣ ਨੂੰ ਮਿਲਿਆ ਜਦੋਂ ਦੋ ਮੋਟਰਸਾਈਕਲ ਸਵਾਰ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਦੁਕਾਨ ਦੇ ਬਾਹਰ ਦੁਕਾਨ ਦੇ ਬਾਹਰ ਸ਼ਟਰ ਅੱਗੇ ਰੱਖੇ ਦੋ ਰਿਫੈਂਡ ਦੇ ਪੀਪਿਆਂ ਨੂੰ ਚੋਰੀ ਕਰ ਫਰਾਰ ਹੋ ਗਏ। ਬੇਕਸ਼ ਬੇਸ਼ੱਕ ਉਕਤ ਚੋਰੀ ਵਿੱਚ ਦੁਕਾਨਦਾਰ ਦਾ ਤਿੰਨ ਚਾਰ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ, ਪਰ ਲੋਕਾਂ ਵਿੱਚ ਨਿੱਤ ਦਿਹਾੜੀ ਵਾਪਰ ਰਹੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਵੇਖਦੇ ਹੋਏ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਮਾਤਰ ਦੋ ਦਿਨ ਪਹਿਲਾਂ ਹੀ ਮੋਟਰਸਾਈਕਲ ਸਵਾਰ ਲੁਟੇਰਾ ਰਾਹ ਜਾਂਦੀ ਲੜਕੀ ਕੋਲੋਂ ਵੀ ਉਸ ਦਾ ਪਰਸ ਖੋਹ ਕੇ ਲੈ ਗਏ ਸਨ, ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਘਰ ਵਾਪਸ ਆ ਰਹੀ ਸੀ, ਜਿਸ ਵਿੱਚ ਉਸ ਦਾ ਪੈਂਤੀ ਹਜ਼ਾਰ ਦੇ ਕਰੀਬ ਨਕਦੀ ਤੇ ਕੁਝ ਹੋਰ ਕਾਗਜ਼ਾਤ ਸਨ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਬੇਨਤੀ ਹੈ ਕਿ Nawanshahr Doaba YouTube channel ਨੂੰ ਵੀਡੀਓ ਚਲਦੇ ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਗਤੀਵਿਧੀਆਂ ਤੁਹਾਡੇ ਤੱਕ ਪਹੁੰਚ ਸਕਣ। ਆਓ ਦੇਖਦੇ ਹਾਂ ਇਹ ਰਿਪੋਰਟ।
ਹਾਂਜੀ ਬਸ ਸਾਹਿਬ, ਕੀ ਹੋਇਆ ਅੱਜ ਤੁਹਾਡੇ ਤੇ?
ਚੋਰੀ ਹੋਈ ਜੀ ਦੋ ਤਿੰਨ।
ਕੀ ਆਪਣਾ ਨਾਮ ਕੀ ਹੈ?
ਦੀਪਕ ਬੱਸੀ।
ਤੇ ਉਹ ਕਿੱਦਾਂ ਮਤਲਬ ਹੋ ਗਈ ਚੋਰੀ ਤੁਹਾਡੇ?
ਬਸ ਭਾਜੀ, ਜਿੱਦਾਂ ਸਮਾਨ ਅੱਗੇ ਲਾਈਦਾ ਹੀ ਆ ਡੇਲੀ ਬਾਹਰ।
ਅੱਛਾ ਜੀ। ਕੀ
ਬਸ ਉਹ ਰਿਫਾਈਨਡ ਦੇ ਦੋ ਟੀਨ, ਜਿੱਦਾਂ ਬਾਕੀ ਸਮਾਨ ਵੀ ਲੱਗਾ ਹੀ, ਆਟਾ ਉਟਾ ਵੀ, ਤਾਂ ਰਿਫਾਈਨਡ ਦੇ ਦੋ ਟੀਨ ਲੈ ਗਏ।
ਕਿੰਨੀ ਕੁ ਕੋਸਟ ਦੇ ਆ?
ਚੌਂਤੀ ਸੌ।
ਚੌਂਤੀ ਸੌ ਦੇ?
ਹਾਂਜੀ।
ਦੋਨੇ ਕੋਸਟ ਚੌਂਤੀ ਸੌ ਦੇ ਆ?
ਹਾਂਜੀ, ਦੋਨੋਂ ਚੌਂਤੀ ਸੌ।
ਅੱਛਾ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਚੋਰੀ ਹੋਈ ਹੈ?
ਸਾਨੂੰ ਸਾਹਮਣੇ ਲੇਡੀਜ਼ ਨੇ ਦੱਸਿਆ ਆਪਣੇ ਗਲੀ 'ਚੋਂ ਆ ਕੇ ਕਿ ਤੁਹਾਡਾ ਕੋਈ ਸਮਾਨ ਕੋਈ ਲੈ ਕੇ ਗਿਆ, ਕੋਈ ਕਾਫੀ ਤੇਜ਼ ਮੋਟਰਸਾਈਕਲ ਉਠਾ ਕੇ ਲੈ ਗਏ ਨਾ ਗਲੀ 'ਚੋਂ ਨਾਲ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀਗੇ?
ਦੋ ਜਣ।
ਇਹ ਸੀ ਸੀ ਟੀ ਵੀ ਕੈਮਰੇ ਲੱਗੇ ਆਪਣੇ?
ਹਾਂਜੀ, ਲੱਗਾ ਜੀ।
ਆਏ ਉਹਦੇ 'ਚ ਆ ਗਏ?
ਹਾਂਜੀ, ਉਹਦੇ ਵਿੱਚ ਆ ਗਏ, ਨੰਬਰ ਵੀ ਆ ਗਿਆ ਮੋਟਰਸਾਈਕਲ ਦਾ।
ਪੁਲਿਸ ਨੂੰ ਦੱਸਤਾ?
ਹਾਂਜੀ, ਦੱਸ ਦਿੱਤਾ ਜੀ।
ਤੇ ਪੁਲਿਸ ਆਈ ਕਿ ਨਹੀਂ ਆਈ ਹਜੇ ਤੱਕ?
ਨਹੀਂ, ਹਜੇ ਨਹੀਂ, ਮੈਂ ਦੱਸ ਦਿਆਂ ਆਇਆ, ਮੈਂ ਵੀਡੀਓ ਵੀ ਭੇਜ ਦਿੱਤੀ ਇਹਨਾਂ ਨੂੰ।
ਕਿੰਨ ਕਿੰਨਾ ਕੁ ਚਿਰ ਹੋ ਗਿਆ ਪੁਲਿਸ ਨੂੰ?
ਤੇ ਦੋ ਘੰਟੇ ਹੋ ਗਏ ਦੱਸੇ ਨੂੰ।
ਹਜੇ ਤੱਕ ਨਹੀਂ ਆਏ?
ਹਜੇ ਨਹੀਂ ਆਏ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।